ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਸੋਹਣੇ ਕਾਟਨ ਦੇ ਸੂਟ ਲੈ ਕੇ ਆਏ ਹਾਂ। ਬਹੁਤ ਹੀ ਜ਼ਿਆਦਾ ਪਿਆਰਾ ਡਿਜ਼ਾਈਨ ਹੈ ਇਹਨਾਂ ਦਾ, ਬਹੁਤ ਹੀ ਪਿਆਰੇ ਸੂਟ ਹੈ। ਤੇ ਤੁਸੀਂ ਵੀਡੀਓ ਸੂਟ ਦੇਖਦੇ ਦੇਖਦੇ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਜੀ। ਤੇ ਪਲੀਜ਼ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਇਹ ਅੱਜ ਦੀ ਵੀਡੀਓ ਦਾ ਪਹਿਲਾ ਕਲਰ, ਤੁਸੀਂ ਸੂਟ ਦੇਖੋਗੇ ਤਾਂ ਬਹੁਤ ਹੀ ਜ਼ਿਆਦਾ ਖੁਸ਼ ਹੋਵੋਗੇ। ਬਹੁਤ ਪਿਆਰੇ ਸੂਟ ਹੈ। ਇਹ ਦੇਖੋ ਜੀ, ਕਿੰਨਾ ਪਿਆਰਾ ਕਲਰ ਹੈ ਜੀ ਇਹਦਾ, ਕਿੰਨਾ ਪਿਆਰਾ ਡਿਜ਼ਾਈਨ ਹੈ। ਅੰਗਰਖਾ ਸਟਾਈਲ ਇਹਦਾ ਡਿਜ਼ਾਈਨ ਹੈ। ਇਹ ਇਹਦਾ ਪੈਟਰਨ ਆਪਣਾ ਆਊਗਾ ਗਲੇ ਤੇ, ਬਹੁਤ ਪਿਆਰਾ ਪੈਟਰਨ ਹੈ। ਇਸ ਤਰ੍ਹਾਂ ਇਹਦਾ ਗਲਾ ਬਣ ਜੂਗਾ, ਆ ਇੱਧਰ ਇਸ ਤਰ੍ਹਾਂ ਰਹਿ ਜੂਗਾ ਇੰਨਾ ਡਿਜ਼ਾਈਨ ਗਲੇ ਤੇ। ਤੁਸੀਂ ਕਿਸੇ ਵੀ ਤਰ੍ਹਾਂ ਦਾ ਇਹਦਾ ਫਰੋਕ ਸੂਟ ਬਣਾਓ, ਕਲੀਆਂ ਵਾਲੀ ਫਰੋਕ ਬਣਾਓ, ਬਹੁਤ ਸੋਹਣਾ ਤੇ ਬਹੁਤ ਪਿਆਰਾ। ਇਹਦੇ ਨੀਚੇ ਵੀ ਇਹਦੇ ਗੋਟਾ ਪੱਤੀ ਦੀ ਲੈਸ ਲੱਗੀ ਹੋਈ ਹੈ ਤੇ ਤੁਸੀਂ ਇਹਦਾ ਕੁਝ ਵੀ ਬਣਵਾ ਸਕਦੇ ਹੋ। ਸਿਰਫ ਇਹਦੇ ਨਾਲ ਬਾਟਮ ਹੈ, ਦੇਖੋ ਕਿੰਨੀ ਸੋਹਣੀ ਬਾਟਮ ਹੈ। ਪੂਰਾ ਕੱਪੜਾ ਆਊਗਾ, ਕੋਈ ਵੀ ਕੱਪੜੇ 'ਚ ਘੱਟ ਘੱਟ ਨਹੀਂ ਆਊਗਾ ਤੇ ਦੁਪੱਟਾ ਵੀ ਪੂਰਾ ਖੁੱਲ੍ਹਾ ਡੁੱਲਾ ਹੈ, ਬਹੁਤ ਖੁੱਲ੍ਹਾ ਡੁੱਲਾ ਦੁਪੱਟਾ ਹੈ। ਕੋਈ ਵੀ ਲੰਬੀ ਉੱਚੀ ਭੈਣ ਜੇ ਜੀ ਵੀ ਕੱਦ ਵਾਲੇ ਨੇ ਬਣਾਉਣਾ ਹੋਵੇ, ਓਡੇ ਵੱਡੇ ਕੱਦ ਵਾਲੇ ਦਾ ਬਣ ਜੂਗਾ ਤੇ ਪੂਰਾ ਇਹਦਾ ਲੈਂਥ ਵੀ ਪੂਰੀ ਬਣੂਗੀ ਸੂਟ ਦੀ, ਸ਼ਾਰਟ ਲੈਂਥ ਦਾ ਨਹੀਂ ਬਣੂਗਾ। ਬਹੁਤ ਸੋਹਣਾ ਸਟੱਫ ਹੈ, ਪਿਓਰ ਕਾਟਨ ਹੈ, ਮਲਾਈ ਵਰਗੀ ਕਾਟਨ ਹੈ। ਕੋਈ ਇਹਦਾ ਕਲਰ ਨਹੀਂ ਖਰਾਬ ਹੁੰਦਾ, ਕੋਈ ਵੀ ਕੰਪਲੇਂਟ ਨਹੀਂ ਆਈ। ਆਪਾਂ ਬਹੁਤ ਸੂਟ ਸੇਲ ਕਰੇ ਇਸ ਤਰ੍ਹਾਂ ਦੇ। ਇਹ ਇਹਦਾ ਨੈਕਸਟ ਕਲਰ ਹੈ। ਜਿਹੜੇ ਵੀ ਭੈਣ ਭਰਾ ਨੇ ਸੂਟ ਮੰਗਵਾਉਣੇ ਹੋਣ, ਆਪਣਾ WhatsApp number ਉੱਪਰ ਚੱਲ ਰਿਹਾ ਸਕਰੀਨ ਦੇ, ਤੁਸੀਂ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋ ਤੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਸਿਰਫ ਪੰਜ ਸੌ ਰੁਪਏ ਦਾ ਇਹ ਸੂਟ ਹੈ। ਬਹੁਤ ਪਿਆਰੇ ਇਹਨਾਂ ਦੇ ਕਲਰ ਹੈ। ਇਹ ਇਹਦੀ ਬਾਟਮ ਹੈ, ਇਹ ਇਹਦਾ ਦੁਪੱਟਾ ਹੈ। ਕਿੰਨਾ ਪਿਆਰਾ ਇਹਨਾਂ ਦੇ ਕਲਰ ਹੈ, ਕੋਈ ਡਾਰਕ ਨਹੀਂ, ਕੋਈ ਲਾਈਟ ਨਹੀਂ, ਬਹੁਤ ਪਿਆਰੇ ਕਲਰ ਹੈ। ਬਹੁਤ ਮਿੱਠੇ ਮਿੱਠੇ ਆਈਸਕ੍ਰੀਮ ਚਾਰਟ ਹੈ ਸਾਰਾ, ਬਹੁਤ ਪਿਆਰੇ ਪਿਆਰੇ ਕਲਰ ਹੈ। ਤੁਸੀਂ ਇਹ ਸੂਟ ਜ਼ਰੂਰ ਆਰਡਰ ਕਰ ਆਰਡਰ ਕਰੋ। ਇਹਦਾ ਥਰਡ ਕਲਰ ਹੈ, ਥਰਡ ਐਂਡ ਲਾਸਟ ਕਲਰ ਹੈ। ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਕਲਰ ਲੱਗਦਾ ਜੀ ਅੱਖਾਂ ਨੂੰ। ਤੇ ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ ਤੇ ਸਬਸਕ੍ਰਾਈਬ ਵੀ ਨਾਲ ਨਾਲ ਕਰ ਦਿਆ ਕਰੋ। ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ ਜੀ। ਜਿਹੜੇ ਭੈਣ ਭਰਾ ਸਾਨੂੰ ਹੁਣ ਤੱਕ ਸਪੋਰਟ ਕਰ ਰਹੇ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਜੀ। ਤੇ ਸਾਡੇ ਚੈਨਲ ਨਾਲ ਇਸੇ ਤਰ੍ਹਾਂ ਜੁੜੇ ਰਹੋ ਤੇ ਇਸੇ ਤਰ੍ਹਾਂ ਆਪਦੇ ਆਰਡਰ ਵੱਧ ਤੋਂ ਵੱਧ ਬੁੱਕ ਕਰਵਾਉਂਦੇ ਰਹੋ। ਤੇ ਇਹ ਸੂਟ ਆਪਣੇ ਕੋਲੇ ਸ਼ਾਪ ਤੇ ਵੀ ਅਵੇਲੇਬਲ ਹੈ ਜੀ। ਆਪਣੀ ਸ਼ਾਪ ਭਾਗੂ ਰੋਡ, ਗਲੀ ਨੰਬਰ ਬਾਈ, ਨੀਅਰ ਵੇਰਕਾ ਬੂਥ, ਬਠਿੰਡਾ ਵਿਖੇ ਹੈ। ਤੁਸੀਂ ਜੇ ਸਾਡੀ ਸ਼ਾਪ ਤੇ ਆ ਕੇ ਲੈਣੇ ਆ ਤਾਂ ਸ਼ਾਪ ਤੋਂ ਆ ਕੇ ਲੈ ਲਓ ਤੇ ਜੇ ਆਨਲਾਈਨ ਮੰਗਵਾਉਣੇ ਆ, ਆਨਲਾਈਨ ਮੰਗਵਾ ਲਓ। ਬਹੁਤ ਪਿਆਰੇ ਸੂਟ ਹੈ ਤੇ ਬਹੁਤ ਸੋਹਣੇ ਸੂਟ ਹੈ। ਜਿਹੜਾ ਵੀ ਕਲਰ ਮੰਗਵਾਉਣਾ ਹੋਵੇ, ਤੁਸੀਂ ਮੰਗਵਾ ਸਕਦੇ ਹੋ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.